ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ ਦਿੱਤੇ ਗਏ ਨੇ। ਜਿਹੜਾ ਵੀ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਪਹਿਲਾ ਰਿਸ਼ਤਾ ਜੋ ਅੱਜ ਆਪਣੇ ਕੋਲ ਆਇਆ, ਨਾਮ ਸਿੰਘ, ਪਤਾ ਹੁਸ਼ਿਆਰਪੁਰ ਦਾ ਲੜਕਾ ਹੈ ਜੀ। ਕਾਸਟ ਸੈਣੀ, ਕੱਦ ਮੁੰਡੇ ਦਾ ਛੇ ਫੁੱਟ ਹੈ ਜੀ। ਪੜ੍ਹਾਈ ਕਰੀ ਹੈ ਮੁੰਡੇ ਨੇ ਪੋਸਟ ਗ੍ਰੈਜੂਏਸ਼ਨ ਤੇ ਭੈਣ ਇਹਨਾਂ ਦੀ ਇੱਕ ਮੈਰਿਡ, ਕੈਨੇਡਾ ਦੀ ਪੀਆਰ ਹੈ। ਭਰਾ ਇਹਨਾਂ ਦਾ ਇੱਕ ਹੈ ਜੀ, ਕੈਨੇਡਾ ਦਾ ਪੀਆਰ। ਕੰਮਕਾਰ ਹੈ ਜੀ, ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ। ਦਸ ਕਿੱਲੇ ਮੁੰਡੇ ਕੋਲ ਜ਼ਮੀਨ ਹੈ ਜੀ ਪੰਜਾਬ ਦੇ ਵਿੱਚ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਕੈਨੇਡਾ, ਆਸਟ੍ਰੇਲੀਆ ਜਾਂ ਯੂ ਐਸ ਏ ਦੀ ਪੀਆਰ ਹੋਵੇ। ਮੈਰਿਜ ਕਰਨੀ ਹੈ ਜੀ ਇਹਨਾਂ ਨੇ ਇੱਕ ਸਾਲ ਤੱਕ, ਮੰਗ ਕੋਈ ਨਹੀਂ ਪਰਿਵਾਰ ਨੇ, ਸਿੰਪਲ ਵਿਆਹ ਕਰਨਾ ਹੈ ਜੀ। ਜੱਟ ਸਿੱਖ, ਹਿੰਦੂ, ਅਰੋੜਾ, ਖੱਤਰੀ ਸਿੱਖ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਇਹਨਾਂ ਨਾਲ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਵਰਿੰਦਰ ਸਿੰਘ, ਪਤਾ ਜ਼ਿਲ੍ਹਾ ਸਿਰਸਾ ਤੋਂ, ਕਾਸਟ ਮੁੰਡੇ ਦੀ ਛੀਂਬੇ ਹੈ ਜੀ, ਗੋਤ ਰੌਲੇ, ਉਮਰ ਬਾਰਾਂ ਛੇ ਉੱਨੀ ਸੌ ਨੱਬੇ ਦੇ ਵਿੱਚ ਹੈ ਤੇ ਕੱਦ ਛੇ ਫੁੱਟ ਜੀ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੀਏ ਪਾਸ। ਭਰਾ ਇਹਨਾਂ ਦਾ ਇੱਕ ਮੈਰਿਡ ਹੈ, ਭੈਣਾਂ ਦੋ ਮੈਰਿਡ ਨੇ ਤੇ ਕੰਮਕਾਰ ਹੈ ਜੀ ਵਰਕ ਕਰਦੇ ਨੇ ਸਟਿਚਿੰਗ ਦਾ। ਪ੍ਰਾਪਰਟੀ ਅੱਧਾ ਕਿੱਲਾ ਜ਼ਮੀਨ ਇਹਨਾਂ ਕੋਲ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ, ਘਰੇਲੂ ਹੋਵੇ, ਹੋਰ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ, ਪਤਾ ਲੁਧਿਆਣਾ ਦੀ ਲੜਕੀ ਹੈ, ਕਾਸਟ ਐਸਸੀ ਰਵਿਦਾਸੀਏ, ਉਮਰ ਹੈ ਜੀ ਦਸ ਮਾਰਚ ਉੱਨੀ ਸੌ ਛਿਆਨਵੇਂ ਦੇ ਵਿੱਚ, ਜਨਮ ਸਥਾਨ ਲੁਧਿਆਣਾ, ਕੱਦ ਕੁੜੀ ਦਾ ਛੇ ਫੁੱਟ ਹੈ ਜੀ, ਸੌਰੀ ਪੰਜ ਫੁੱਟ ਤੇ ਪੜ੍ਹਾਈ ਕਰੀ ਹੈ ਬੀਏ ਐਲਐਲਬੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਭਰਾ ਵੀ ਇੱਕ ਮੈਰਿਡ ਆ ਤੇ ਕੰਮਕਾਰ ਹੈ ਜੀ ਲੜਕੀ ਦਾ ਐਡਵੋਕੇਟ ਹੈ ਲੜਕੀ ਲੁਧਿਆਣੇ ਕੋਰਟ ਦੇ ਵਿੱਚ ਤੇ ਪਰਿਵਾਰ ਦੀ ਮੰਗ ਹੈ ਜੀ ਲੁਧਿਆਣੇ ਵਾਲੇ ਇਹਨਾਂ ਨਾਲ ਸੰਪਰਕ ਕਰਨ। ਬਾਕੀ ਦੀ ਜਾਣਕਾਰੀ ਪਰਿਵਾਰ ਦੇ ਨੰਬਰ ਦਿੱਤੇ ਗਏ ਨੇ ਜੀ, ਸਿੱਧੀ ਗੱਲਬਾਤ ਕਰਕੇ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ, ਉਮਰ ਪੈਂਤੀ ਸਾਲ ਲੜਕੀ ਦੀ, ਕੱਦ ਪੰਜ ਫੁੱਟ ਛੇ ਇੰਚ ਤੇ ਐਮਐਸਸੀ ਪੜ੍ਹਾਈ ਕਰੀ ਹੈ ਜੀ ਇਹਨਾਂ ਨੇ ਪੋਸਟ ਗ੍ਰੈਜੂਏਸ਼ਨ ਦੀ। ਭਰਾ ਇੱਕ ਮੈਰਿਡ ਹੈ, ਕੈਨੇਡਾ ਸੈਟਲ ਹੈ ਤੇ ਪਿਤਾ ਇਹਨਾਂ ਦੇ ਪੰਜਾਬ ਪੁਲਿਸ ਤੋਂ ਰਿਟਾਇਰਡ ਨੇ ਜੀ। ਮਾਤਾ ਇਹਨਾਂ ਦੇ ਘਰੇਲੂ ਹਾਊਸ ਵਾਈਫ ਨੇ ਤੇ ਕੰਮਕਾਰ ਹੈ ਜੀ ਲੜਕੀ ਦਾ, ਲੜਕੀ ਕੈਨੇਡਾ ਦੇ ਵਿੱਚ ਹੈ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡੇ ਨੇ ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ, ਲੜਕੇ ਦਾ ਪਰਿਵਾਰ ਵੈਸ਼ਨੋ ਹੋਵੇ ਜੀ, ਨਸ਼ਾ ਰਹਿਤ ਹੋਵੇ, ਵਧੀਆ ਪਰਿਵਾਰ ਹੋਵੇ, ਨੌਕਰੀ ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ। ਕੈਨੇਡਾ ਵਾਲੇ ਲੜਕੇ ਨੂੰ ਪਹਿਲ ਹੈ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਗੁਰਮਿੰਦਰ ਸਿੰਘ, ਪਤਾ ਲੁਧਿਆਣਾ ਏਰੀਆ ਮੁੰਡੇ ਦਾ, ਕਾਸਟ ਰਾਮਗੜ੍ਹੀਆ ਮਿਸਤਰੀ, ਗੋਤ ਘੜਿਆਲ, ਉਮਰ ਅਠਾਈ ਸਾਲ ਹੈ ਜੀ, ਕੱਦ ਛੇ ਫੁੱਟ, ਪੜ੍ਹਾਈ ਕਰੀ ਹੈ ਜੀ ਬੀਐਸਸੀ ਐਮਐਸਸੀ ਕੈਮਿਸਟਰੀ। ਭਰਾ ਇਹਨਾਂ ਦਾ ਇੱਕ ਹੈ ਤੇ ਲੜਕੇ ਦਾ ਕੰਮ ਕਾਰ ਹੈ ਜੀ ਜੋਬ ਇਨ ਸਨ ਫਾਰਮਾ ਮੋਹਾਲੀ ਤੇ ਪਰਿਵਾਰ ਦੀ ਮੰਗ ਹੈ ਜੀ ਪੜ੍ਹੀ ਲਿਖੀ ਕੁੜੀ ਹੋਵੇ, ਚਾਹੇ ਨੌਕਰੀ ਕਰਦੀ ਹੋਵੇ। ਸੋ ਹੋਰ ਕੋਈ ਮੰਗ ਨਹੀਂ ਪਰਿਵਾਰ ਦੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ।
ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ, ਤਹਿਸੀਲ ਅਜਨਾਲਾ, ਕਾਸਟ ਜੱਟ ਸਿੱਖ, ਗੋਤ ਮੁੰਡੇ ਦਾ ਸ਼ੇਖੋਂ ਆ ਜੀ। ਉਮਰ ਉੱਨੀ ਸੌ ਸਤਾਨਵੇਂ ਦੇ ਵਿੱਚ ਹੈ ਜੀ। ਭੈਣ ਇੱਕ ਮੈਰਿਡ ਆ, ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ। ਪਿਤਾ ਇਹਨਾਂ ਦੇ ਕਾਰਗਿਲ ਸ਼ਹੀਦ ਫੌਜੀ ਨੇ ਜੀ। ਪੈਨਸ਼ਨ ਇਹਨਾਂ ਦੀ ਮਾਤਾ ਨੂੰ ਮਿਲਦੀ ਹੈ ਤੇ ਕੰਮਕਾਰ ਹੈ ਜੀ, ਪੰਦਰਾਂ ਕਿੱਲੇ ਜ਼ਮੀਨ ਹੈ ਮੁੰਡੇ ਕੋਲ, ਖਾਦ ਦਵਾਈਆਂ ਦਾ ਆਪਣਾ ਸਟੋਰ ਹੈ ਜੀ। ਪਰਿਵਾਰ ਦੀ ਮੰਗ ਹੈ ਜੀ, ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਘਰੇਲੂ ਹੋਵੇ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਲੀ ਪੱਟੀ ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ ਇਹਨਾਂ ਨਾਲ।
ਅਮਨਦੀਪ ਸਿੰਘ ਸਰਦਾਰ ਹੈ ਮੁੰਡਾ, ਪਤਾ ਹੁਸ਼ਿਆਰਪੁਰ ਤੋਂ, ਕਾਸਟ ਭੱਟੀ ਚੰਗ, ਉਮਰ ਉੱਨੀ ਸੌ ਛਿਆਸੀ ਦੇ ਵਿੱਚ ਹੈ ਜੀ। ਕੱਦ ਪੰਜ ਫੁੱਟ ਸੱਤ ਇੰਚ, ਭੈਣਾਂ ਦੋ ਮੈਰਿਡ ਨੇ। ਪਿਤਾ ਇਹਨਾਂ ਦੇ ਐਕਸਪਾਇਰਡ ਨੇ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਖੇਤੀਬਾੜੀ ਦਾ ਕੰਮ ਹੈ ਮੁੰਡੇ ਦਾ, ਨਾਲ ਇਲੈਕਟ੍ਰੀਸ਼ੀਅਨ ਦੀ ਪ੍ਰਾਈਵੇਟ ਨੌਕਰੀ ਹੈ ਤੇ ਮੰਗ ਹੈ ਪਰਿਵਾਰ ਵੱਲੋਂ ਕੁੜੀ ਘਰੇਲੂ ਹੋਵੇ, ਕਿਸੇ ਵੀ ਕਾਸਟ ਦੀ ਹੋਵੇ, ਉਨੱਤੀ ਤੋਂ ਛੱਤੀ ਸਾਲ ਤੱਕ ਉਮਰ ਹੋਵੇ ਲੜਕੀ ਦੀ ਤੇ ਹੋਰ ਕੋਈ ਮੰਗ ਨਹੀਂ ਜੀ ਪਰਿਵਾਰ ਦੀ। ਸਿੰਪਲ ਵਿਆਹ ਕਰਨਾ ਇਹਨਾਂ ਨੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸ਼ਿਵਪਾਲ ਸਿੰਘ ਧੂਟ, ਪਤਾ ਹੁਸ਼ਿਆਰਪੁਰ ਦਾ ਮੁੰਡਾ ਇਹ। ਉਮਰ ਇਹਨਾਂ ਦੀ ਬਾਈ ਗਿਆਰਾਂ ਉੱਨੀ ਸੌ ਤਰਾਨਵੇਂ ਦੇ ਵਿੱਚ ਹੈ ਜੀ। ਜਨਮ ਸਥਾਨ ਨਾਗਪੁਰ ਦੇ ਵਿੱਚ ਹੈ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੀਈ ਇਲੈਕਟ੍ਰੋਨਿਕ ਟੈਲੀਕਮਿਊਨੀਕੇਸ਼ਨ। ਭਰਾ ਇਹਨਾਂ ਦਾ ਇੱਕ ਹੈ ਜੀ, ਸੀਏ ਵਰਕਿੰਗ। ਪਿਤਾ ਇਹਨਾਂ ਦੇ ਐਕਸਪਾਇਰ ਨੇ, ਮਾਤਾ ਇਹਨਾਂ ਦੇ ਰਿਟਾਇਰਡ ਨੇ ਜੀ ਲੈਕਚਰਰ। ਤੇ ਕੰਮਕਾਰ ਹੈ ਮੁੰਡੇ ਕੋਲ ਸੱਤ ਕਿੱਲੇ ਜ਼ਮੀਨ ਹੈ ਤੇ ਮੰਗ ਹੈ ਪਰਿਵਾਰ ਵੱਲੋਂ ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ, ਕੱਦ ਪੰਜ ਫੁੱਟ ਚਾਰ ਇੰਚ ਹੋਵੇ ਲੜਕੀ ਦਾ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਅਮਨਦੀਪ, ਪਤਾ ਬਠਿੰਡਾ, ਜਨਮ ਸਥਾਨ ਫਰੀਦਕੋਟ। ਭਰਾ ਮੁੰਡੇ ਦਾ ਇੱਕ ਹੈ ਜੀ, ਭੈਣ ਇੱਕ ਮੈਰਿਡ ਆ। ਜਨਮ ਟਾਈਮ ਮੁੰਡੇ ਦਾ ਚਾਰ ਵੀਹ ਏ ਐਮ ਸਵੇਰ ਦਾ ਸਮਾਂ ਜੀ। ਉਮਰ ਪੰਜ ਦਸ ਉੱਨੀ ਸੌ ਇਕਾਨਵੇਂ, ਕਾਸਟ ਚਾਵਲਾ ਹਿੰਦੂ, ਕੱਦ ਪੰਜ ਫੁੱਟ ਅੱਠ ਇੰਚ। ਪੜ੍ਹਾਈ ਕਰੀ ਹੈ ਜੀ ਇਹਨਾਂ ਨੇ diploma in computer science and graduate B A। ਕੰਮ ਕਰ ਹੈ ਜੀ ਮੁੰਡਾ ਏਅਰਟੈਲ ਬੈਂਕ ਕੰਪਨੀ ਦੇ ਵਿੱਚ ਨੌਕਰੀ ਕਰਦਾ ਤੇ ਛੇ ਲੱਖ ਰੁਪਈਆ ਆਮਦਨ ਹੈ ਇਹਨਾਂ ਦੀ। ਪਿਤਾ ਦਾ ਨਾਮ ਹੈ ਜੀ ਗੁਰਚਰਨ ਦਾਸ, ਆਪਣੀ ਸ਼ਾਪ ਹੈ ਪਿਤਾ ਦੀ। ਮਾਤਾ ਸੁਨੀਤਾ ਰਾਣੀ ਹਾਊਸ ਵਾਈਫ ਨੇ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ, ਸਿੰਪਲ ਹੋਵੇ, ਹੋਰ ਕੋਈ ਮੰਗ ਨਹੀਂ ਜੀ। ਜਨਰਲ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰਨ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਜਸਪ੍ਰੀਤ ਸਿੰਘ, ਕਾਸਟ ਰਾਮਗੜੀਆ, ਉਮਰ ਪੰਦਰਾਂ ਛੇ ਉੱਨੀ ਸੌ ਨੜਿਨਵੇਂ ਦੇ ਵਿੱਚ ਬਰਥ ਹੈ ਜੀ। ਕੱਦ ਛੇ ਫੁੱਟ ਦੋ ਇੰਚ, ਸਿਬਲਿੰਗ ਸਿੰਗਲ ਅਨਮੈਰਿਡ ਨੇ ਇਹਨਾਂ ਦੇ। ਪਿਤਾ ਰਿਟਾਇਰਡ ਨੇ ਜੀ ਆਰਮੀ ਆਫੀਸਰ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਸੋ ਕੰਮ ਕਾਰ ਹੈ ਜੀ ਮੁੰਡਾ ਕੈਨੇਡਾ ਦਾ ਪੀਆਰ ਹੈ, ਚਾਰ ਕਿੱਲੇ ਜ਼ਮੀਨ ਹੈ ਤੇ ਪਰਿਵਾਰ ਦੀ ਮੰਗ ਹੈ ਕੁੜੀ ਨੇ ਬੀਐਸਸੀ ਨਰਸਿੰਗ ਕਰੀ ਹੋਵੇ ਜੀ, ਬੀਡੀਐਸ ਜਾਂ IT ਕਰੀ ਹੋਵੇ, ਕੱਦ ਪੰਜ ਫੁੱਟ ਪੰਜ ਇੰਚ ਤੱਕ ਹੋਵੇ ਲੜਕੀ ਦਾ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿਮਰਜੀਤ ਸਿੰਘ, ਪਤਾ ਜ਼ਿਲ੍ਹਾ ਫਿਰੋਜ਼ਪੁਰ ਦਾ ਲੜਕਾ ਹੈ, ਕਾਸਟ ਮੁੰਡੇ ਦੀ ਜੱਟ ਸਿੱਖ ਹੈ, ਗੋਤ ਬੜਿੰਗ, ਉਮਰ ਹੈ ਜੀ ਇੱਕੀ ਜੁਲਾਈ ਦੋ ਹਜ਼ਾਰ ਦਾ ਡੇਟ ਆਫ ਬਰਥ ਹੈ। ਕੱਦ ਪੰਜ ਫੁੱਟ ਸੱਤ ਇੰਚ ਤੇ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ ਟੂ। ਇਕੱਲਾ ਮੁੰਡਾ ਹੈ ਜੀ, ਵਾਰਸ ਹੈ ਘਰ ਦਾ। ਕੰਮ ਕਾਰ ਹੈ ਕੈਨੇਡਾ ਦਾ, ਮੁੰਡਾ ਵਰਕ ਪਰਮਿਟ ਤੇ ਹੈ ਕੈਨੇਡਾ ਦੇ ਵਿੱਚ। ਤਿੰਨ ਕਿੱਲੇ ਜ਼ਮੀਨ ਹੈ ਜੀ, ਪੈਂਤੀ ਕਿੱਲੇ ਦੀ ਇਹ ਠੇਕੇ ਤੇ ਵਾਹੀ ਕਰਦੇ ਨੇ ਜੀ। ਡੈਰੀ ਫਾਰਮਿੰਗ ਘਰ ਦਾ ਆਪਣਾ, ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ। ਮਾਤਾ ਇਹਨਾਂ ਦੇ ਬੁਟੀਕ ਦਾ ਵਰਕ ਕਰਦੇ ਨੇ, ਪਿਤਾ ਜਗਦੀਸ਼ ਸਿੰਘ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਕੈਨੇਡਾ ਦੀ ਪੀਆਰ ਹੋਵੇ, ਵਧੀਆ ਪਰਿਵਾਰ ਦੀ ਲੜਕੀ ਹੋਵੇ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਕੁਨਾਲ ਵਿਗ, ਪਤਾ ਸੀਆਬੁੱਡ, ਨਿਊ ਮੁੰਬਈ, ਕਾਸਟ ਇਹ ਪੰਜਾਬੀ ਖੱਤਰੀ ਪਰਿਵਾਰ ਹੈ ਜੀ। ਉਮਰ ਤੀਹ ਗਿਆਰਾਂ ਉੱਨੀ ਸੌ ਨੜਿਨਵੇਂ ਦੇ ਵਿੱਚ ਹੈ। ਜਨਮ ਟਾਈਮ ਮੁੰਡੇ ਦਾ ਗਿਆਰਾਂ ਪੰਦਰਾਂ ਏ ਐਮ ਸਵੇਰ ਦਾ ਸਮਾਂ ਜੀ, ਕੱਦ ਪੰਜ ਗਿਆਰਾਂ। ਸੋ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੀਕਾਮ। ਭੈਣ ਇਹਨਾਂ ਦੀ ਇੱਕ ਅਨਮੈਰਿਡ ਹੈ। ਪਿਤਾ ਰਮੇਸ਼ ਵਿਗ, ਮਾਤਾ ਪੂਨਮ ਵਿਗ। ਮੁੰਡੇ ਦਾ ਕੰਮ ਕਾਰ ਹੈ ਜੀ, ਮੁੰਡਾ ਸ਼ਾਪਕੀਪਰ ਹੈ, ਆਟੋ ਡੂਇੰਗ ਬਿਜ਼ਨਸ ਹੈ ਜੀ ਮੁੰਡੇ ਦਾ ਵਿਦ ਫਾਦਰ ਦੇ ਨਾਲ। ਸੋ ਇਨਕਮ ਦਸ ਲੱਖ ਰੁਪਈਏ ਇਹਨਾਂ ਦੀ। ਮੰਗ ਹੈ ਜੀ ਪਰਿਵਾਰ ਦੀ ਕੁੜੀ ਖੱਤਰੀ ਪਰਿਵਾਰ ਦੀ ਹੋਵੇ, ਘਰੇਲੂ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਆਕਾਸ਼ਦੀਪ ਸਿੰਘ, ਪਤਾ ਏਰੀਆ ਅਬੋਹਰ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਸਿੱਧੂ, ਉਮਰ ਹੈ ਜੀ ਦੋ ਜੁਲਾਈ ਉੱਨੀ ਸੌ ਅਠਾਨਵੇਂ ਦੇ ਵਿੱਚ ਜਨਮ ਹੈ। ਕੱਦ ਛੇ ਫੁੱਟ ਹੈ ਤੇ ਪੜ੍ਹਾਈ ਕਰੀ ਹੈ ਜੀ ਬੀ ਏ ਐਮ ਏ। ਭਰਾ ਇਹ ਦੋ ਨੇ ਜੀ, ਗੌਰਮੈਂਟ ਡਾਕਟਰ ਆ ਭਰਾ ਇਹਨਾਂ ਦਾ। ਸੋ ਭੈਣ ਕੋਈ ਨਹੀਂ। ਕੰਮ ਕਾਰ ਹੈ ਜੀ ਆਨਲਾਈਨ ਵਰਕ ਕਰਦਾ ਮੁੰਡਾ। ਜ਼ਮੀਨ ਇਹਨਾਂ ਕੋਲ ਨੌ ਕਿੱਲੇ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਨੇ ਜੀ। ਜਿਹੜਾ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ, ਤੁਸੀਂ ਸਿੱਧੀ ਪਰਿਵਾਰ ਨਾਲ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ। ਸੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਪੁੱਛਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।